ਨੰਬਰ 11 10 2 24 379 ਬੀ, 34 ਆਈਪੀਸੀ 411, ਥਾਣਾ ਡੇਹਲੋਂ ਏਐਸਆਈ ਸੁਭਾਸ਼ ਤੇ ਪੁਲਿਸ ਪਾਰਟੀ ਨੇ ਮੁਖਬਰੀ ਦੇ ਆਧਾਰ ਤੇ ਇਹ ਪਰਚਾ ਦਰਜ ਕੀਤਾ ਹੈ ਤੇ ਮੁਖਬਰ ਨੇ ਦੱਸਿਆ ਸੀ ਵੀ ਇਹ ਤਿੰਨ ਬੰਦੇ ਜਿਹੜੇ ਨੇ ਸਵਿਫਟ ਕਾਰ ਦੇ ਵਿੱਚ ਲੁੱਟਾਂ ਖੋਹਾਂ ਕਰਦੇ ਨੇ ਤੇ ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਦਾ ਦੋਸ਼ੀਆਂ ਦੇ ਜਿਹੜੇ ਨਾਂ ਨੇ, ਇਹ ਜਗਸੀਰ ਸਿੰਘ ਜੀਰਾ ਸਰੀਂਹ ਤੋਂ ਤੇ ਅੰਮ੍ਰਿਤਪਾਲ ਸਿੰਘ ਤੇ ਸੁਖਦੇਵ ਸਿੰਘ ਸੁੱਖਾ ਪਿੰਡ ਦੁਲੇਅ। ਇਹਨਾਂ ਨੇ ਫਲਾਹੀ ਸਾਹਿਬ ਗੁਰਦੁਆਰੇ ਦੇ ਲਾਗੋਂ ਇੱਕ ਮੋਬਾਈਲ ਫੋਨ ਸਨੈਚ ਕੀਤਾ ਸੀ ਕਿਰਪਾਨ ਦੀ ਉਹਦੇ 'ਤੇ ਡਰਾ ਧਮਕਾ ਕੇ ਤੇ ਇੱਕ ਖਾਨਪੁਰ ਤੋਂ ਮੋਟਰਸਾਈਕਲ ਕਿਰਪਾਨ ਦੇ ਨਾਲ ਖੋਹਿਆ ਸੀ।
ਤੇ ਸਰ, ਇਹਨਾਂ ਦੋਸ਼ੀਆਂ 'ਤੇ ਪਹਿਲਾਂ ਵੀ ਮੁਕੱਦਮੇ ਦਰਜ ਆ?
ਇਹਨਾਂ 'ਚ ਇੱਕ ਤੇ ਅੰਮ੍ਰਿਤਪਾਲ ਤੇ ਮੁਕੱਦਮਾ ਪਹਿਲਾਂ ਦਰਜ ਹੈ ਜੀ, ਲੁੱਟ ਖੋਹ ਦਾ ਜੀ।
ਹਾਂਜੀ, ਤੇ ਕਿਹੜੀ ਕਿਹੜੀ ਧਾਰਾ ਦੇ ਅਧੀਨ ਤੋਂ ਸਰ ਇੱਥੇ ਪਰਚਾ ਦਰਜ ਕੀਤਾ?
ਇਹਨਾਂ ਤੇ 379 ਬੀ, 34 ਆਈਪੀਸੀ ਤੇ 411।
ਤੇ ਸਰ, ਬਰਾਮਦਗੀ ਕੀ ਹੋਈ ਹੋਇਆ ਜੀ?
ਬਰਾਮਦਗੀ ਇਹਨਾਂ ਕੋਲੋਂ ਇੱਕ ਮੋਬਾਈਲ ਓਪੋ, ਇੱਕ ਮੋਟਰਸਾਈਕਲ, ਇੱਕ ਇਹਨਾਂ ਦੀ ਆਪਣੀ ਸਵਿਫਟ ਕਾਰ ਤੇ ਕਿਰਪਾਨ, ਜਿਹਦੇ ਨਾਲ ਇਹ ਡਰਾ ਧਮਕਾ ਕੇ ਲੁੱਟਾਂ ਖੋਹ ਕਰਦੇ ਸੀ।